ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਵਿਸਾਖੀ ਦੇ ਖਾਲਸੇ ਦੇ ਜਨਮ ਦਿਹਾੜੇ ਤੇ ਤਕਰੀਬਨ ਅਹ, ਤੇਰਾਂ ਸਾਲ ਪਹਿਲਾਂ ਇਹ ਨਗਰ ਕੀਰਤਨ ਸ਼ੁਰੂ ਕੀਤਾ ਸੀ। ਅੱਜ ਇਹ ਤੇਰ੍ਹਵਾਂ ਨਗਰ ਕੀਰਤਨ ਹੈ। ਸੋ ਖਾਲਸੇ ਦੇ ਜਨਮ ਦਿਹਾੜੇ ਤੇ ਹਰੇਕ ਸਾਲ ਹੀ ਅਸੀਂ ਇਹ ਅਹ, ਪਿੰਡ ਕੁਤਬੀ ਨੰਗਲ ਦੀ ਸਾਧ ਸੰਗਤ ਤੇ ਇਲਾਕਾ ਨਿਵਾਸੀਆਂ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੋ ਨਗਰ ਕੀਰਤਨ ਆ, ਉਹ ਅ, ਕੁਤਬੀ ਨੰਗਲ ਤੋਂ ਸਜਾਏ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਹੋ ਕੇ ਕਿੱਥੋਂ ਕਿੱਥੋਂ ਜਾਂਦਾ, ਕਿੱਥੇ ਕਿੱਥੇ ਜਾਂਦਾ ਹੈ?
ਇਹ ਕੁਤਬੀ ਨੰਗਲ ਤੋਂ ਹੋ ਕੇ ਸਟਾਰਟ ਤੇ ਕੁਤਬੀ ਨੰਗਲ ਤੋਂ ਆਇਆ ਕਾਲਾ ਨੰਗਲ ਮੋੜ, ਕਾਲਾ ਨੰਗਲ ਮੋੜ ਤੋਂ ਇਹ ਸਿੱਧਾ ਹੀ ਆ ਜਾਂਦਾ ਸੀ ਕਿਲਾ ਟੇਕ ਸਿੰਘ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੈ, ਕੋਟਲੀ ਭਾਨ ਸਿੰਘ ਦੇ ਕੰਡਿਆਲ ਤੇ ਸ਼ੂਗਰ ਮਿੱਲ ਕਾਲਾ ਨੰਗਲ ਤੇ ਹੁੰਦਾ ਆ, ਆਪਣੇ ਅ, ਪਿੰਡ ਕੁਤਬੀ ਨੰਗਲ ਜਿਹੜੀ ਹੈ ਇਹਦੀ ਉਹ ਆਪਣਾ ਫੁੱਲ ਸਮਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਜੀ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ। ਇਹ ਪਿੰਡ ਕੁਤਬੀ ਨੰਗਲ ਤੋਂ ਸ਼ੁਰੂ ਹੋ ਕੇ ਆਪਣਾ ਕਾਲੇ ਨੰਗਲ ਰੋਡ, ਗੁਰਦਾਸਪੁਰ ਰੋਡ ਤੋਂ ਹੋ ਕੇ ਪਿੰਡ ਕਿਲਾ ਟੇਕ ਸਿੰਘ, ਕੰਡਿਆਲ ਕਲੋਨੀ, ਆਪਣਾ ਕੋਟਲੀ ਭਾਨ ਸਿੰਘ, ਸ਼ੂਗਰ ਮਿਲ ਤੋਂ ਹੁੰਦਾ ਹੋਇਆ ਫਿਰ ਆਪਣਾ ਗੁਰਦੁਆਰਾ ਕੁਤਬੀ ਨੰਗਲ ਸਾਹਿਬ ਆ ਕੇ ਸਮਾਪਤ ਹੁੰਦਾ ਜੀ।
ਸੋ ਕਿੱਥੋਂ ਕਿੱਥੋਂ ਦੀਆਂ ਸੰਗਤਾਂ ਸਹਿਯੋਗ ਦਿੰਦੀਆਂ?
ਇਹ ਜੀ ਆਪਣਾ ਕੁਤਬੀ ਨੰਗਲ ਦੀ ਸਮੂਹ ਸਾਧ ਸੰਗਤ ਆ, ਬਾਕੀ ਮਹੱਲਾ ਕਰਤਾਰ ਨਗਰ, ਬਸੰਤ ਨਗਰ, ਦਸ਼ਮੇਸ਼ ਨਗਰ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਜੀ।
ਹਰ ਸਾਲ ਕਰਾਉਂਦੇ ਹੋ?
ਇਹ ਹਰ ਸਾਲ ਕਰਾਉਂਦੇ ਆ ਜੀ। ਇਹ ਆਪਣਾ ਚੌਦਵਾਂ ਨਗਰ ਕੀਰਤਨ ਹੈ ਜੀ ਆਪਣਾ ਗੁਰਦੁਆਰਾ ਸਾਹਿਬ ਕੁਤਬੀ ਨੰਗਲ ਤੋਂ।